ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ rattan deep Singh Dhaliwal। ਜਿਮਨੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਪੰਦਰਾਂ ਤੋਂ ਵੀਹ ਦਿਨ ਭਖਿਆ ਰਿਹਾ। ਅੱਜ ਅਸੀਂ ਬਰਨਾਲੇ ਦੀ ਗਰਾਊਂਡ ਸਥਿਤੀ ਦਿਖਾਵਾਂਗੇ ਤੁਹਾਨੂੰ, ਕਿਉਂਕਿ ਅੱਜ ਲਾਸਟ ਦਿਨ ਆ ਚੋਣ ਪ੍ਰਚਾਰ ਦਾ। ਪਰ ਜੇ ਅਸੀਂ ਵੱਡੇ ਤੌਰ ਦੇ ਉੱਤੇ ਗੱਲ ਕਰਦੇ ਹਾਂ, ਬਰਨਾਲੇ ਦੇ ਵਿੱਚ ਬਹੁਤ ਸਾਰੇ ਐਤਕੀ ਫੈਕਟਰ ਰਹਿਣਗੇ ਕਿਸੇ ਨੂੰ ਵੀ ਐਮਐਲਏ ਬਣਾਉਣ ਦੇ ਵਿੱਚ। ਪਰ ਜੇ ਅਸੀਂ ਲਾਸਟ ਦਿਨ ਦੀ ਗੱਲ ਕਰੀਏ ਤਾਂ ਲਾਸਟ ਦਿਨ ਕੀ ਕੁਝ ਦੇਖਣ ਨੂੰ ਮਿਲਿਆ ਜਾਂ ਲਾਸਟ ਦਿਨ ਦੀ ਕਿਹੋ ਜਿਹੀ ਤਸਵੀਰ ਸੀ। ਸਭ ਤੋਂ ਪਹਿਲੀ ਤਸਵੀਰ ਜਿਹੜੀ ਲਾਸਟ ਦਿਨ ਮਿਲੀ, ਉਹ ਮਿਲੇ ਇੱਕ ਡੋਰ ਟੂ ਡੋਰ, ਇੱਕ road show. Door to door Aam Aadmi Party ਦਾ, ਜਿਸ ਦੇ ਵਿੱਚ ਪ੍ਰਮੁੱਖ ਜਿਹੜੇ ਇਹਨਾਂ ਦੇ ਐਮਐਲਏ ਸੀਗੇ, ਮੰਤਰੀ ਸੀ, ਜਿਹੜੇ ਐਮਪੀ ਮੀਤ ਹੇਅਰ ਤੇ ਖੁਦ ਕੈਂਡੀਡੇਟ ਹਰਿੰਦਰ ਸਿੰਘ ਧਾਲੀਵਾਲ, ਉਹਨਾਂ ਨੇ ਸਦਰ ਬਾਜ਼ਾਰ, ਫਰਵਾਹੀ ਬਾਜ਼ਾਰ, ਜਿੰਨਾ ਤਮਾਮ ਅੱਜ ਇੱਥੇ ਮਾਰਕੀਟ ਆ, ਡੋਰ ਟੂ ਡੋਰ ਵੀ ਗਏ ਆ। ਅਲੱਗ-ਅਲੱਗ ਜਿਹੜੀਆਂ ਵੱਡੇ ਤੌਰ ਦੇ ਉੱਤੇ ਸੁਬਾਹ ਦੀਆਂ ਮੀਟਿੰਗਾਂ ਵੀ ਚੱਲ ਰਹੀਆਂ, ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਗੀਆਂ। ਪਰ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ, ਉਹਨਾਂ ਵੱਲੋਂ ਵੱਡਾ ਇਹ ਦਾਅਵਾ ਠੋਕ ਦਿੱਤਾ ਗਿਆ ਹੈਗਾ ਵੀ ਜਿਹੜਾ ਬਰਨਾਲੇ ਦਾ ਨਤੀਜਾ ਹੋਊਗਾ ਉਹ ਇੱਕ ਪਾਸੜ ਨਤੀਜਾ ਹੋਊਗਾ। ਜਿਹੜੀਆਂ ਸਾਰੀਆਂ ਗੱਲਾਂ ਆਈਆਂ, ਚਾਹੇ ਕੋਈ ਗੱਲ ਕਿਸੇ ਆਜ਼ਾਦ ਉਮੀਦਵਾਰ ਦੇ ਹੱਕ 'ਚ ਕਰ ਰਿਹਾ, ਚਾਹੇ ਕੋਈ ਕਾਂਗਰਸ ਜਾਂ ਬੀਜੇਪੀ ਦੇ ਵਿੱਚ, ਉਹ ਸਾਰੀਆਂ ਗੱਲਾਂ ਧਰਾਤਲ ਦੇ ਉੱਤੇ ਨਹੀਂ, ਉਹ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਉਹ ਸਾਰੀਆਂ ਗੱਲਾਂ ਇੱਕ ਹਵਾ ਦੇ ਵਿੱਚ ਨੇ। ਪਰ ਜਿੱਤਣਾ ਅੰਤਮ ਇੱਥੋਂ ਜਿਹੜਾ ਹੈਗਾ ਉਹ ਹਰਿੰਦਰ ਸਿੰਘ ਧਾਲੀਵਾਲ ਨੇ ਆ। ਪਰ ਜੇ ਦੂਜੇ ਪਾਸੇ ਅਸੀਂ ਗੁਰਦੀਪ ਬਾਠ ਦੀ ਗੱਲ ਕਰੀਏ, ਗੁਰਦੀਪ ਬਾਠ ਦੇ ਨਾਲ ਅੱਜ ਸਾਡੀ ਡੇਢ ਦੋ ਮਿੰਟ ਗੱਲਬਾਤ ਵੀ ਹੋਈ ਆ। ਜਦੋਂ ਰੋਡ ਸ਼ੋਅ ਕੱਢ ਰਹੇ ਸੀ, ਉਹਨਾਂ ਨੇ ਇੱਕ ਬਿਆਨ ਵੀ ਦਿੱਤਾ ਹੈਗਾ। ਜਦੋਂ ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਹਾਡਾ ਮੁੱਖ ਮੰਤਰੀ ਦੇ ਖਿਲਾਫ ਨਾ ਬਿਆਨ ਆਉਣਾ, ਮੁੱਖ ਮੰਤਰੀ ਦਾ ਤੁਹਾਡੇ ਖਿਲਾਫ ਨਾ ਬਿਆਨ ਆਉਣਾ, ਉਸ ਨੂੰ ਲੈ ਕੇ ਉਹਨਾਂ ਨੇ ਇੱਕ ਬੜਾ ਵੱਡਾ ਬਿਆਨ ਦਿੱਤਾ ਹੈਗਾ, ਤੁਸੀਂ ਅੱਗੇ ਸੁਣੋਗੇ। ਪਰ ਉਹਨਾਂ ਦੇ ਜਿਹੜੇ ਸਮਰਥਕ ਨੇ, ਜਿਹੜੇ ਟਰੱਕ ਵਾਲੇ ਸਮਰਥਕ ਨੇ, ਉਹ ਕਹਿ ਰਹੇ ਨੇ ਵੀ ਜਿਹੜੇ ਸਾਡੇ ਗੁਰਦੀਪ ਬਾਠ ਨੇ ਉਹ ਜਿੱਤਣਗੇ ਤੇ ਇੱਥੋਂ ਜਿਹੜਾ ਹੈਗਾ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਹਾਲਾਂਕਿ ਇਹ ਦੋਨੇ ਜਿਹੜੇ ਆ ਆਮ ਆਦਮੀ ਪਾਰਟੀ ਦੇ ਬੰਦੇ ਆ, ਇੱਕ ਤਾਂ ਆਮ ਆਦਮੀ ਪਾਰਟੀ ਦੇ ਹੈਗੀ ਆ ਗੁਰਦੀਪ ਬਾਠ, ਬਾਗੀ ਹੋ ਗਏ, ਪਰ ਉਹਨਾਂ ਵੱਲੋਂ ਆਪਣਾ ਆਪਣਾ ਦਾਅਵਾ ਹੈਗਾ। ਤੀਸਰਾ ਜਦੋਂ ਅਸੀਂ ਇੱਥੇ ਸੀਨ ਦੇਖਿਆ ਇਹੀ ਬਾਜ਼ਾਰ ਦੇ ਵਿੱਚ ਗੋਬਿੰਦ ਸਿੰਘ ਸੰਧੂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਉਹਨਾਂ ਦੇ ਸਮਰਥਕਾਂ ਦੇ ਨਾਲ ਜਦੋਂ ਗੱਲਬਾਤ ਹੋਈ, ਉਹਨਾਂ ਦੇ ਇਕੱਠ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਲੱਗ ਤੋਂ ਦੇਖਣ ਨੂੰ ਮਿਲੀਆਂ, ਜਿਹੜੇ ਉਹਨਾਂ ਦੇ ਅਲੱਗ ਦੇ ਇੱਕ ਨਾਅਰੇ ਦੇਖਣ ਨੂੰ ਮਿਲੇ। ਇੱਕ ਵੱਡਾ ਜਿਹੜਾ ਰੋਡ ਸ਼ੋਅ ਸੀਗਾ ਉਹਨਾਂ ਦਾ ਵੀ ਸੀਗਾ ਤੇ ਉਹਨਾਂ ਦੇ ਜਿਹੜੇ ਸਮਰਥਕ ਆ ਉਹਨਾਂ ਨੇ ਇਹ ਦਾਅਵਾ ਜ਼ਰੂਰ ਠੋਕਿਆ ਵੀ ਸਾਡਾ ਜਿਹੜਾ ਮੁਕਾਬਲਾ ਉਹ ਗੁਰਦੀਪ ਬਾਠ ਜਾਂ ਕਾਲਾ ਢਿੱਲੋਂ ਦੇ ਨਾਲ ਆ। ਇਹ ਗੱਲਬਾਤ ਜਿਹੜੀ ਕੁੱਲ ਮਿਲਾ ਕੇ ਨਿਕਲੀ ਆ। ਪਰ ਜੇ ਅਸੀਂ ਤੀਜਾ ਚੌਥੀ ਗੱਲ ਕਰਦੇ ਆ, ਇੱਥੇ ਜਿਹੜਾ ਇੱਕ ਹੋਰ ਰੋਡ ਸ਼ੋਅ ਆ ਜਿਹਦੇ ਵਿੱਚ ਕਾਂਗਰਸ ਦੇ ਵੱਡੇ ਦੋ ਲੀਡਰ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਵਿਜੇਂਦਰ ਸਿੰਗਲਾ ਉਹ ਨਜ਼ਰ ਆਏ ਕਾਲਾ ਢਿੱਲੋਂ ਦੇ ਨਾਲ। ਉਹਨਾਂ ਦੇ ਸਮਰਥਕਾਂ ਦਾ ਇੱਕ ਅੱਡ ਆਪਣਾ ਗਾ ਜਿਹੜਾ ਦਾਅਵਾ ਉਹਨਾਂ ਨੇ ਪੇਸ਼ ਕੀਤਾ ਵੀ ਸਾਡਾ ਜਿਹੜਾ ਕਾਲਾ ਢਿੱਲੋਂ ਆ ਉਹ ਇੱਕ ਪਾਸੜ ਜਿੱਤ ਚੁੱਕਿਆ ਗਾ। ਹਾਂ, ਉਹਨਾਂ ਨੇ ਇੱਕ ਦੋ ਬੰਦਿਆਂ ਨੇ ਇਸ ਗੱਲ ਦੇ ਉੱਤੇ ਜ਼ਰੂਰ ਕਮੈਂਟ ਕਰਿਆ ਵੀ ਜਿਹੜਾ ਗੁਰਦੀਪ ਬਾਠ ਆ ਉਹ ਆਮ ਆਦਮੀ ਪਾਰਟੀ ਦੀ ਵੋਟ ਬੈਂਕ ਨੂੰ ਖੋਰਾ ਲਾ ਰਿਹਾ ਹੈਗਾ, ਸਾਡੇ ਨਾਲ ਉਹਨਾਂ ਦਾ ਕੋਈ ਉਹੋ ਜਿਹਾ ਮਤਲਬ ਜਾਂ ਸਾਡੀ ਵੋਟ ਬੈਂਕ ਦੇ ਨਾਲ ਉਹੋ ਜਿਹਾ ਕੋਈ ਸਮੀਕਰਨ ਵਿਗੜਨ ਵਾਲਾ ਨਹੀਂ। ਹਾਂ, ਹਾਲਾਂਕਿ ਪਿਛਲੇ ਕਈ ਦਿਨਾਂ ਤੋਂ ਇੱਥੋਂ ਕਾਲਾ ਢਿੱਲੋਂ ਦੇ ਕਈ ਬੰਦੇ ਕੌਨਫੀਡੈਂਸ 'ਚ ਦੇਖੇ ਜਾ ਸਕਦੇ ਆ, ਪਰ ਓਵਰ ਕੌਨਫੀਡੈਂਸ, ਜਿਵੇਂ ਅਸੀਂ ਗਿੱਦੜਬਾਹੇ ਦੀ ਗੱਲ ਕਰਦੇ ਆ, ਓਵਰ ਕੌਨਫੀਡੈਂਸ ਹਮੇਸ਼ਾ ਹੀ ਮਾੜਾ ਹੁੰਦਾਗਾ। ਪਰ ਹਾਲਾਂਕਿ ਜੋ ਬਹੁਤ ਸਾਰੀਆਂ ਜਿਹੜੀਆਂ ਸਰਵੇਖਣਾਂ ਦੀਆਂ ਰਿਪੋਰਟਾਂ ਜਾਂ ਹੋਰ ਬਹੁਤ ਸਾਰੀਆਂ ਅੰਦਰ ਖਾਤੇ ਦੀਆਂ ਰਿਪੋਰਟਾਂ, ਉਹ ਇਹੀ ਮੰਨ ਰਹੀਆਂ ਵੀ ਹਰਿੰਦਰ ਸਿੰਘ ਧਾਲੀਵਾਲ ਤੇ ਕਾਲਾ ਢਿੱਲੋਂ ਦਾ ਹੀ ਜਿਹੜਾ ਹੈਗਾ ਉਹ ਮੁੱਖ ਮੁਕਾਬਲਾ ਹੋਊਗਾ, ਕਿਉਂਕਿ ਅੱਜ ਖਾਸ ਕਰਕੇ ਜਿਹੜਾ ਆਮ ਆਦਮੀ ਪਾਰਟੀ ਦਾ ਕਾਡਰ ਸੀ ਉਹਦੇ ਵਿੱਚ ਇੱਕ ਨਵਾਂ ਉਤਸ਼ਾਹ ਦੇਖਣ ਨੂੰ ਮਿਲਿਆ, ਕਿਉਂਕਿ ਡੋਰ ਟੂ ਡੋਰ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ, ਉਹਨਾਂ ਦੇ ਜਿਹੜੇ ਪ੍ਰਮੁੱਖ ਇੱਥੋਂ ਦੇ ਪੁਰਾਣੇ ਵਲੰਟੀਅਰ ਆ, ਕਈ ਚਿਹਰੇ ਉਹ ਦੇਖਣ ਨੂੰ ਮਿਲੇ। ਹਾਂ, ਬਹੁਤ ਸਾਰੇ ਲੋਕਾਂ ਦੀ ਇਹ ਗੱਲ ਜ਼ਰੂਰ ਹੁੰਦੀ ਆ ਵੀ ਸਾਇਲੈਂਟਲੀ ਵੋਟ ਆ ਜਿਹੜਾ ਗੁਰਦੀਪ ਬਾਠ ਨੂੰ ਭੁਗਤ ਜਾਣਾਗਾ, ਪਰ ਆਮ ਆਦਮੀ ਪਾਰਟੀ ਇਹ ਪੱਕਾ ਦਾਅਵਾ ਕਰ ਰਹੀ ਆ ਵੀ ਜਿਹੜਾ ਵੋਟ ਸਾਇਲੈਂਟ ਦਾ ਤੁਸੀਂ ਰੌਲਾ ਪਾ ਰਹੇ ਹੋ, ਸਾਇਲੈਂਟ ਸਿਰਫ ਹਰਿੰਦਰ ਸਿੰਘ ਧਾਲੀਵਾਲ ਨੂੰ ਭੁਗਤਣਾਗਾ। ਜੇ ਅਸੀਂ ਇੱਕ ਹੋਰ ਕੈਂਡੀਡੇਟ ਦੀ ਗੱਲ ਕਰੀਏ, ਬੀਜੇਪੀ ਦੇ ਬੀਜੇਪੀ ਦੇ ਕੈਂਡੀਡੇਟ ਦੀ ਗੱਲ ਕਰੀਏ, ਉਹਨਾਂ ਦੀਆਂ ਪ੍ਰਮੁੱਖ ਤੌਰ ਤੇ ਵੱਡੀਆਂ ਮੀਟਿੰਗਾਂ ਚੱਲ ਰਹੀਆਂ ਹੈਗੀਆਂ। ਆ ਜਦੋਂ ਅਸੀਂ ਇਹ ਰਿਕਾਰਡ ਕਰ ਰਹੇ ਹਾਂ, ਹਜੇ ਤੱਕ ਉਹਨਾਂ ਦਾ ਇੱਥੇ ਤਾਂ ਇਹ ਜਗ੍ਹਾ ਤੇ ਕੋਈ ਰੋਡ ਸ਼ੋਅ ਜਾਂ ਕੋਈ ਡੋਰ ਟੂ ਡੋਰ ਨਹੀਂ ਆਇਆ, ਪਰ ਪਿੱਛੇ ਉਹਨਾਂ ਦੇ ਸਾਨੂੰ ਜ਼ਰੂਰ ਕਾਫੀ ਬੰਦੇ ਮਿਲੇ ਜਿਹੜੇ ਦੁਕਾਨਾਂ ਦੇ ਵਿੱਚ ਜਾ ਕੇ ਅਲੱਗ-ਅਲੱਗ ਟੀਮਾਂ ਬਣਾਉਣਾ ਹੋਣਗੀਆਂ, ਜਿਹੜੇ ਪ੍ਰਮੁੱਖ ਤੌਰ ਦੇ ਉੱਤੇ ਬਹੁਤ ਸਾਰੇ ਇੱਕ ਪਾਰਟਿਕੂਲਰ ਵੋਟ ਬੈਂਕ ਨੂੰ, ਜਿਵੇਂ ਆਪਾਂ ਗਿੱਦੜਬਾਹਾ ਦੇਖਿਆ ਮਨਪ੍ਰੀਤ ਬਾਦਲ ਦਾ, ਉਵੇਂ ਇੱਕ ਪਾਰਟਿਕੂਲਰ ਵੋਟ ਬੈਂਕ ਨੂੰ ਉਹ ਟਾਰਗੇਟ ਕਰ ਰਹੇ ਨੇ। ਉਹਨਾਂ ਦਾ ਇਹ ਮੰਨਣਾ ਗਾ ਵੀ ਜਿਹੜੇ ਕੇਵਲ ਢਿੱਲੋਂ ਨੇ ਉਹ ਆਪਣਾ ਇੱਕ ਅਲੱਗ ਕਰਿਸ਼ਮਾ ਕਰਨਗੇ। ਹਾਂ, ਬਹੁਤ ਸਾਰੇ ਲੋਕ ਹੁਣ ਇੱਥੋਂ ਟਰੈਵਲ ਕਰਕੇ ਉਹ ਧਨੌਲੇ ਵੀ ਜਾ ਰਹੇ ਨੇ, ਪਰ ਜਿਹੜਾ ਕੱਲ੍ਹ ਦਾ ਦਿਨ ਆ, ਹਾਲਾਂਕਿ ਅੱਜ ਜਿਹੜਾ ਹੈਗਾ ਚੋਣ ਪ੍ਰਚਾਰ ਬੰਦ ਹੋ ਜਾਣਾਗਾ, ਪਰ ਕੱਲ੍ਹ ਦਾ ਦਿਨ ਉੱਨੀ ਤਰੀਕ ਦਾ ਦਿਨ ਵੀ ਬੜਾ ਇੰਪੋਰਟੈਂਟ ਰਹਿਣ ਵਾਲਾਗਾ। ਵੀਹ ਨੂੰ ਸਵੇਰੇ VOTING ਸ਼ੁਰੂ ਹੋ ਜੂਗੀ, ਸ਼ਾਮ ਤੱਕ ਵੋਟਾਂ ਪੈਣਗੀਆਂ, ਤੇਈ ਨੂੰ ਨਤੀਜਾ ਆ ਜਾਣਾਗਾ। ਅਸੀਂ ਹੁਣ ਤੁਹਾਨੂੰ ਅਗਲੀ ਇੱਥੋਂ ਕਲਿੱਪਾਂ ਸੁਣਾਉਣੇ ਆ ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ, ਗੁਰਦੀਪ ਬਾਠ ਦੇ, ਗੋਬਿੰਦ ਸੰਧੂ ਦੇ, ਉਹਨਾਂ ਦੇ ਸਮਰਥਕਾਂ ਦੀਆਂ ਵੀ ਉਹਨਾਂ ਵੱਲੋਂ ਕੀ ਕੀ ਦਾਅਵੇ ਕੀਤੇ ਗਏ। ਬਾਈ, ਕੀ ਲੱਗਦਾਗਾ ਆਮ ਆਦਮੀ ਪਾਰਟੀ ਕਰ ਜੂ ਕਲੀਅਰ ਸੀਟ?
ਹਾਂ ਜੀ ਹਾਂ, ਕਰੂਗੀ ਪੱਕਾ।
ਹਾਂ, ਕਿੰਨੀ ਕਿੰਨੀ ਕੁ ਵੋਟ ਲੱਗਦਾਗਾ ਵੀ ਲੈ ਜਾਣ?
ਮੇਰੇ ਹਿਸਾਬ ਨਾਲ ਦਸ ਹਜ਼ਾਰ।
ਬਹੁਤ ਵੱਡੀ ਲੀਡ ਦੇ ਉੱਤੇ ਕੁਲਦੀਪ ਸਿੰਘ ਕਾਲਾ ਢਿੱਲੋਂ ਕਾਂਗਰਸ ਦਾ ਕੈਂਡੀਡੇਟ ਇਲੈਕਸ਼ਨ ਜਿੱਤ ਰਿਹਾ ਜੀ, ਕਿਉਂਕਿ ਵਰਕਰਾਂ ਨੇ ਕਮਾਂਡ ਆਪਣੇ ਹੱਥ ਵਿੱਚ ਆਪ ਲੈ ਲਈ।
ਹਾਂ, ਹਾਂ,
ਹੁਣ ਜਿਹੜੇ ਰੋਸਾ ਗਿਲਾ ਸੀ ਪੁਰਾਣੇ ਵਰਕਰਾਂ ਦਾ ਪੁਰਾਣੇ ਲੀਡਰਾਂ ਦੇ ਨਾਲ, ਉਹ ਖਤਮ ਹੋ ਗਿਆ।
ਹਾਂ, ਬਾਈ ਜੀ, ਕੀ ਲੱਗਦਾਗਾ?
ਬਾਈ ਆਪਦਾ ਤੇਲ ਆਪਦਾ ਮੋਟਰਸਾਈਕਲ ਤਾਂ ਵੀ ਫਿਰਦੇ ਆ ਨਾਲ। ਹਾਂ, ਮੁੱਲ ਨਹੀਂ ਆਏ ਹੋਏ, ਸਾਰੇ ਆਪਦੇ ਕੰਮਾਂ ਕਾਰ ਛੱਡ ਕੇ ਫੇਰ ਆਏ ਹੋਏ ਆ।
ਹਲਕਾ ਇਹੀ ਆ,
ਹਲਕਾ ਇਹੀ ਆ ਬਰਨਾਲਾ ਵੀਰੇ, ਸ਼ਹਿਰ ਬਰਨਾਲਾ, ਹਲਕਾ ਛੱਡੋ ਸ਼ਹਿਰ ਬਰਨਾਲਾ, ਸ਼ਹਿਰ ਬਰਨਾਲਾ, ਬਰਨਾਲਾ ਨੰਬਰ ਮੋਟਰਸਾਈਕਲ ਸਾਰਾ ਕੁਝ ਆਪਦਾ।
ਪਹਿਲਾਂ ਬਾਨਵੇਂ ਚ ਜਾ ਕੇ ਭੇਜੇ ਨੇ ਆਪ ਵਾਲਿਆਂ ਦੇ।
ਹਾਂ
ਲੋਕ ਬਦਲ ਚਾਹੁੰਦੇ ਨੇ ਵੀ ਸਾਡੀ ਆਵਾਜ਼ ਉਠਾਉਣ ਵਾਲਾ ਬੰਦਾ ਕੋਈ ਹੋਵੇ ਜੀ।
ਜੀ ਜੀ
ਗੋਬਿੰਦ ਸਿੰਘ ਸੰਧੂ ਤੇ ਜੀ ਬਹੁਤ ਲੋਕਾਂ ਨੂੰ ਆਸ ਹੈ ਜੀ।
ਹਾਂ
ਜੋ ਹਿੰਦੂ ਕਮਿਊਨਿਟੀ ਹੈ, ਉਹ ਖੁਦ ਆ ਕੇ ਮੂਹਰੇ ਲੱਗ ਕੇ ਕੰਮ ਕਰ ਰਹੇ ਨੇ ਕਰਦੇ ਨੇ ਜੀ।
ਹਾਂਜੀ। ਮੁਕਾਬਲਾ ਕਿਹਦੇ ਨਾਲ ਲੱਗਦਾ ਬਾਪੂ ਜੀ?
ਸਰ, ਮੁਕਾਬਲਾ ਤਾਂ ਦੇਖੋ, ਅਸੀਂ ਤਾਂ ਅਸੀਂ ਅਸੀਂ ਜਿੱਤਾਂਗੇ ਜੀ ਕਹਿੰਦੇ ਆ।
ਹਾਂ
ਜੇ ਮੁਕਾਬਲੇ 'ਚ ਸਾਡੇ ਤਿੰਨ ਬੰਦੇ ਹੈਗੇ ਨੇ ਜੀ, ਕਾਲੇ ਢਿੱਲੋਂ ਮੁਕਾਬਲੇ ਜਾ ਰਹੇ ਹੈ ਜੀ ਤੇ ਆਪ ਵਾਲੇ ਵੀ ਮੁਕਾਬਲੇ ਦੀ ਸਰਕਾਰ ਹੈ ਜੀ, ਉਹ ਧੱਕਾ ਕੇ ਦਾ ਮੁਕਾਬਲੇ ਜਾ ਰਹੇ ਨੇ ਜੀ।
ਹਾਂ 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 ਠੀਕ ਹੈ।
ਠੀਕ ਹੈ ਜੀ।
ਤੇ ਜਿਹੜਾ ਆਜ਼ਾਦ ਉਮੀਦਵਾਰ ਹੈ?
ਬਾਹਰੇ ਬਾਹਰ ਵਿੱਚ ਠੀਕ ਹੈ ਜੀ, ਬ- ਮੁੰਡਾ ਸਾਡੇ ਘਰ ਦਾ ਮੁੰਡਾ ਹੈ ਜੀ, ਵਧੀਆ ਪੋਜੀਸ਼ਨ ਚੱਲ ਰਹੀ ਉਹਦੀ ਜੀ, ਪਰ ਉਹ ਆਪ ਨੂੰ ਨੁਕਸਾਨ ਕੋਈ ਨਾ ਕਰੂਗਾ ਜੀ।
ਹਾਂ ਹਾਂ
ਸਾਨੂੰ ਧੰਨਵਾਦ, ਫਾਇਦਾ ਜੀ ਉਸਦਾ।
ਜੀ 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 ਜੀ। ਜਿਹੜਾ ਕੰਪੀਟੀਸ਼ਨ ਆ, ਕੀ ਲੱਗਦਾ ਵੀ ਜਿਹੜੀ ਬੀਜੇਪੀ ਆ ਜਾਂ ਜਿਹੜੀ ਦੂਸਰੀ ਪਾਰਟੀ ਹੈ ਕਾਂਗਰਸ, ਉਹਦਾ ਲੱਗਦਾ ਤੁਹਾਨੂੰ ਕਿੰਨਾ ਕੁ ਲੱਗਦਾਗਾ ਮਜ਼ਬੂਤ ਆ?
ਉਹ ਵੀ ਦੱਸਣਾ ਪਊ ਹੁਣ, ਇੰਨੇ ਕੰਮ ਕਰਦੇ ਉਹ ਕੋਈ ਜ਼ਰੂਰਤ ਨਹੀਂ ਜਿੱਤੂ।
ਹੈ ਉਹਨਾਂ ਦੀ ਕੋਈ ਪੋਜੀਸ਼ਨ? ਮੇਨ ਮੁਕਾਬਲਾ ਮਤਲਬ ਹਰਿੰਦਰ ਧਾਲੀਵਾਲ ਦੇ ਨਾਲ ਸੈਕੰਡ ਪੋਜੀਸ਼ਨ ਕੌਣ ਆ?
ਨਹੀਂ, ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ, ਅਸੀਂ ਤਾਂ ਜਿੱਤੇ ਵੇ ਆ।
ਕੱਲਾ ਵਨ ਸਾਈਡਡ।
ਸਾਡੇ ਅਸੀਂ ਕੰਮ ਕਰੇ ਨੇ ਯਾਰ ਲੈ।
ਸਾਡਾ ਕਿਸੇ ਨਾਲ ਮੁਕਾਬਲਾ ਨਹੀਂ।
ਸੋ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਇਹ ਵੱਡਾ ਦਾਅਵਾ ਵੀ ਕੰਮ ਅਸੀਂ ਕੀਤੇ ਹੋਏ ਆ ਤੇ ਵਨ ਸਾਈਡਡ ਆ ਜਿਹੜਾ ਉਹ ਮੈਚ ਰਹਿਣ ਵਾਲਾਗਾ। ਕੀ ਲੱਗਦੀ ਆ ਤੁਹਾਡੀ ਪੋਜੀਸ਼ਨ?
ਪੋਜੀਸ਼ਨ ਤਾਂ ਇੱਕ ਪਾਸੜੀ ਹੈ ਜੀ, ਕਾਲਾ ਢਿੱਲੋਂ ਜੀ ਜਿੱਤ ਰਹੇ ਜੀ।
ਹਾਂ, ਆਮ ਆਦਮੀ ਕਹਿੰਦੀ ਉਹ ਇੱਕ ਪਾਸੜ ਹੈ।
ਨਾ ਜੀ ਨਾ, ਉਹਨਾਂ ਦੀ ਤਾਂ ਕੋਈ ਰੇਸ 'ਚ ਵੀ ਨਹੀਂ ਉਹ।
ਹਾਂ,
ਕੋਈ ਓਹਲਾ ਨਹੀਂ ਹੈਗਾ।
ਰਿਜ਼ਲਟ ਕੀ ਲੱਗਦਾ ਕੀ ਰਹੂ?
ਉਹ ਬਾਈ ਜ਼ਮਾਨਤਾਂ ਜ਼ਬਤ ਨੇ, ਲੋਕਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ ਨੇ।
ਪਰ ਆਮ ਆਦਮੀ ਪਾਰਟੀ ਦਾ ਕਹਿੰਦੀ ਵੀ ਸਾਡੀ ਚੜਾਈ ਹੋਣੀ।
ਉਹ ਪਤਾ ਲੱਗ ਜੂ ਬਾਈ ਤੇਈ ਨੂੰ, ਰਹਿ ਗਏ ਦੋ ਚਾਰ ਦਿਨ, ਦੇਖ ਲਾਂਗੇ ਕੀ ਗੱਲ ਪਤਾ
ਹਾਂ ਹਾਂਜੀ, ਹਾਂ,
ਬਾੜੀ ਜਿੱਤੂ ਬਾਈ।
ਕੱਟ।
ਤੁਹਾਨੂੰ ਕੀ ਲੱਗਦਾ ਬਾਈ?
ਬਹੁਤ ਵਧੀਆ ਜੀ ਪੋਜੀਸ਼ਨ ਗੋਬਿੰਦ ਜੀ ਦੀ।
ਹਾਂ, ਤੁਸੀਂ ਲੋਕਲ ਹੋ ਹਲਕੇ ਤੋਂ?
ਹਾਂਜੀ ਹਾਂਜੀ ਹਾਂਜੀ, ਧਨੌਲਾ ਜੀ।
ਹਾਂ ਹਾਂ ਹਾਂ, ਧਨੌਲੇ ਤੋਂ।
ਹਾਂਜੀ,
ਕੀ ਲੱਗਦਾਗਾ ਧਨੌਲੇ ਵਾਲੇ ਏਰੀਏ 'ਚ ਕੀ ਲੱਗਦਾ ਕੌਣ ਸਟਰੋਂਗ ਹੈ?
ਬਹੁਤ ਵਧੀਆ ਜੀ, ਗੋਬਿੰਦ ਜੀ ਦੀ ਬਹੁਤ ਵਧੀਆ ਪੋਜੀਸ਼ਨ ਹੈ ਜੀ।
ਗੋਬਿੰਦ ਵਧੀਆ ਹੈਗਾ।
ਹਾਂਜੀ ਹਾਂਜੀ, ਬਹੁਤ ਵਧੀਆ।
ਹੈ ਹਾਂਜੀ ਬਾਪੂ ਜੀ, ਸਾਰੇ ਹਲਕਾ ਜਿੱਤੋਗੇ?
ਸਾਰੇ ਹਲਕੇ ਜਿੱਤਾਂਗੇ, ਸਾਰੇ ਹਲਕੇ। ਹਾਂ।
ਠੀਕ ਹੈ।
ਲਾਇਕ ਬੰਦੇ ਮਿਲੇ ਆ ਜੀ ਸਾਨੂੰ ਵੈਸੇ ਪਹਿਲੀ ਵਾਰ, ਚੰਗੇ ਬੰਦੇ, ਚੰਗੇ ਇਨਸਾਨ ਨੇ ਗੋਬਿੰਦ ਜੀ।
ਹਾਂ ਹਾਂ ਹਾਂ
ਕਾਲੇ ਢਿੱਲੋਂ ਦੀ ਮਿਹਨਤ ਨੂੰ ਸਲਾਮ ਕਰਦੇ ਆ ਲੋਕ ਤੇ ਜਿੱਤ ਦੇ ਕਰੀਬ ਪਹੁੰਚ ਚੁੱਕੇ ਆ।
ਹਾਂ ਹਾਂ।
ਵੱਡੀ ਲੀਡ ਦੇ ਨਾਲ ਇਹ ਤੇਈ ਤਰੀਕ ਨੂੰ ਰਿਜ਼ਲਟ ਆ ਜਾਣਾ ਜੀ।
ਨਹੀਂ, ਤੁਸੀਂ ਸ਼ਹਿਰ ਤੋਂ ਕਿ ਪਿੰਡ ਤੋਂ ਗਾ?
ਮੈਂ ਸ਼ਹਿਰ ਤੋਂ ਆ ਜੀ, ਜੀਟੀਬੀ ਨਗਰ, ਗਲੀ ਨੰਬਰ ਨੌ।
ਹਾਂ ਹਾਂ। ਨਹੀਂ, ਮੁਕਾਬਲਾ ਕਿਹਦੇ ਨਾਲ ਲੱਗਦਾਗਾ, ਸੈਕੰਡ ਥਰਡ ਕਿਵੇਂ?
ਮੁਕਾਬਲਾ ਅਸੀਂ ਤਾਂ ਮੁਕਾਬਲੇ ਸਾਰਿਆਂ ਨਾਲ ਵੀ ਬਹੁਤ ਉੱਤੇ ਆ, ਪਰ ਭਾਜਪਾ ਵਾਲੇ ਕਹਿੰਦੇ ਨੇ ਕਾਲੇ ਢਿੱਲੋਂ ਨਾਲ ਮੁਕਾਬਲਾ ਹੈ, ਬਾਠ ਕਹਿੰਦਾ ਕਾਲੇ ਢਿੱਲੋਂ ਨਾਲ ਮੁਕਾਬਲਾ ਹੈ, ਮੀਤ ਹੇਰ ਕਹਿੰਦਾ ਕਾਲੇ ਢਿੱਲੋਂ ਨਾਲ ਮੁਕਾਬਲਾ ਹੈ।
ਹਾਂ ਹੂੰ। ਨਹੀਂ, ਪਰ ਪਰ ਆਮ ਆਦਮੀ ਪਾਰਟੀ ਅੱਜ ਇਹ ਕਹਿ ਰਹੀ ਵੀ ਉਹਨਾਂ ਦਾ ਮੁਕਾਬਲਾ ਕਿਸੇ ਨਾਲ ਨਹੀਂ, ਉਹ ਇੱਕ ਪਾਸੜ ਨੇ।
ਅਸੀਂ ਤਾਂ ਇਹ ਕਹਿੰਦੇ, ਇਹ ਤਾਂ ਬਾਠ ਤੋਂ ਪੁੱਛ ਲੈਣ, ਬਾਠ ਕਹਿੰਦਾ ਮੈਂ ਹਰਾਊਂ ਇਹਨਾਂ ਨੂੰ।
ਹੂੰ
ਉਹ ਤਾਂ ਆਪਸ ਵਿੱਚ ਮਤਲਬ ਦੋ ਫੜ ਹੋ ਗਏ ਨਾ। ਬਾਠ ਕਹਿੰਦਾ ਮੈਂ ਆਮ ਆਦਮੀ ਪਾਰਟੀ ਨੂੰ ਹਰਾ ਦੇਣਾ, ਉਹਨਾਂ ਤੋਂ ਵੱਧ ਵੋਟਾਂ ਲੈ ਕੇ ਦਿਖਾਊਂਗਾ।
ਹਾਂ ਹਾਂ। ਪਰ ਤੁਹਾਨੂੰ ਲੱਗਦਾ ਵੀ ਜਿਹੜਾ ਗੁਰਦੀਪ ਬਾਠ ਆ ਉਹ ਇਕੱਲਾ ਆਮ ਆਦਮੀ ਪਾਰਟੀ ਨੂੰ ਉਹ ਕਰੂਗਾ, ਦੂਜੀਆਂ ਨੂੰ ਨਹੀਂ ਕਰਦਾ?
ਕਿਉਂਕਿ ਜੀ ਆਮ ਆਦਮੀ ਪਾਰਟੀ ਦਾ ਪੁਰਾਣਾ ਵਰਕਰ ਚੱਲਦਾ ਆ ਰਿਹਾ, ਉਹਦੇ ਜਿੱਥੋਂ ਤੱਕ ਸੰਬੰਧ ਨੇ ਆਮ ਆਦਮੀ ਪਾਰਟੀ ਦੇ ਲੋਕਾਂ ਨਾਲ ਹੀ ਨੇ, ਉਹਨਾਂ ਨਾਲ ਹੀ ਸੰਪਰਕ ਹੈ, ਉਹ ਲੋਕ ਹੀ ਉਹਦੀ ਸਪੋਰਟ ਕਰ ਰਹੇ ਆ।
ਹਾਂ ਹਾਂ ਹਾਂ
ਦੂਜੀ ਕਿਸੇ ਵੀ ਪਾਰਟੀ ਦਾ, ਭਾਵੇਂ ਉਹ ਅਕਾਲੀ ਦਲ, ਭਾਵੇਂ ਉਹ ਭਾਜਪਾ, ਭਾਵੇਂ ਉਹ ਕਾਂਗਰਸ ਹੋਵੇ, ਕੋਈ ਉਹਦੀ ਸਪੋਰਟ ਤੇ ਨਹੀਂ ਗਿਆ। ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਵਰਕਰ ਉਹਦੀ ਸਪੋਰਟ ਤੇ।
ਹੂੰ। ਤੁਸੀਂ ਪੁਰਾਣੇ ਵਸਨੀਕ ਹੋ ਇੱਥੋਂ ਦੇ ਬਰਨਾਲੇ ਦੇ?
ਮੈਂ ਬਹੁਤ ਪੁਰਾਣਾ ਵਸਨੀਕ ਆ ਜੀ।
ਤੇ ਹੋ ਸਕਦਾ ਇਹ ਵੀ ਉਵੇਂ ਹੋ ਜੇ ਜਿਵੇਂ ਕੀਤੂ ਵਾਲਾ ਹੋਇਆ ਸੀਗਾ ਵੀ ਆਜ਼ਾਦ ਵਾਲਾ ਉੱਨੀ ਸੌ ਸਤਾਨਵੇਂ ਵਾਲਾ ਕਿ ਨਹੀਂ ਹੁੰਦਾ ਉਦੋਂ?
ਨਹੀਂ ਜੀ, ਉਹ ਫੈਕਟਰ ਕੁਝ ਅਲੱਗ ਕਿਸਮ ਦੇ ਫੈਕਟਰ ਸੀ, ਉਹ ਲੰਮੇ ਸਮੇਂ ਤੋਂ ਇਹ ਉਹਦੇ ਨਾਲ ਇੱਕ ਹੋਰ ਤਰ੍ਹਾਂ ਦੀ ਰਾਜਨੀਤੀ ਜੁੜੀ ਸੀ।
ਹਾਂ ਹਾਂ
ਉਹਨੂੰ ਬਰਨਾਲਾ ਸਾਹਿਬ ਨੇ ਜਾਂ ਹੋਰ ਲੀਡਰ ਸਾਹਿਬਾਨਾਂ ਦਾ ਉਹਨਾਂ ਉਹਦੇ ਤੇ ਹੱਥ ਸੀਗਾ, ਤੇ ਉਹ ਨਹੀਂ ਹੱਥ ਹੈਗਾ ਇਹਨਾਂ ਦੇ ਉੱਤੇ ਖੁੱਲ੍ਹ ਕੇ ਹੱਥ ਨਹੀਂ, ਤਾਂ ਕਰਕੇ ਲੋਕ ਸੱਸੋ ਪੰਜ 'ਚ ਨੇ, ਉਹ ਦੋ ਫਾੜ ਨੇ।
ਹਾਂ ਹਾਂ ਇਹਦੇ ਇਹ ਇਹਨਾਂ ਤੇ ਵੀ ਹੱਥ ਹੈਗਾ। ਹਾਂ ਹਾਂ ਹੂੰ
ਜਾਂ ਤਾਂ ਉਹ ਵੱਡੇ ਲੀਡਰ ਇੱਕ ਪਾਸੜ ਕਰ ਦਿੰਦੇ ਕੰਮ, ਉਹ ਫਿਰ ਹੁਣ ਉਹ ਡਬਲ ਗੇਮ ਖੇਡ ਰਹੇ ਨੇ, ਤਾਂ ਡਬਲ ਗੇਮ ਦੇ ਵਿੱਚ ਡਿਸਟਰਬ ਹੋ ਰਹੇ ਨੇ ਵੋਟਰ ਜੀ, ਇੱਕ ਪਾਸੇ ਨਹੀਂ ਜਾ ਰਹੇ ਇਹਨਾਂ ਦੇ ਵੋਟਰ।
ਹਾਂ ਹਾਂ ਹੂੰ ਹੂੰ ਜਿਹੜਾ ਅਕਾਲੀ ਅਕਾਲੀ ਦਲ ਦਾ ਵੋਟ ਬੈਂਕ ਆ, ਉਹ ਤੁਹਾਨੂੰ ਕੀ ਲੱਗਦਾ ਕਿੱਥੇ ਜਾਊ?
ਅਕਾਲੀ ਦਲ ਦਾ ਵੋਟ ਬੈਂਕ ਤਾਂ ਜ਼ਿਆਦਾਤਰ ਕਾਂਗਰਸ ਪਾਰਟੀ ਦੇ ਨਾਲ।
ਪਰ ਇੱਕ ਤਸਵੀਰ ਆਈ ਹੈ ਸਾਹਮਣੇ ਗੋਬਿੰਦ ਸਿੰਘ ਸੰਧੂ ਦੇ ਨਾਲ ਕੁਲਵੰਤ ਕੰਤਾ ਦੀ।
ਨਹੀਂ ਜੀ, ਉਹ ਤਾਂ ਇਸ ਤਰ੍ਹਾਂ ਹੀ ਹੈ, ਸਾਡੇ ਅਸੀਂ ਵੀ ਕੁਲਵੰਤ ਕੰਤਾ ਸਾਡੇ ਨਾਲ ਵੀ ਭਰਾਵਾਂ ਵਾਲਾ ਪਿਆਰ ਹੈ, ਅਸੀਂ ਵੀ ਸੌ ਵਾਰ ਇਕੱਠੇ ਹੁੰਦੇ ਹਾਂ, ਚਾਹ ਪਾਣੀ ਪੀਂਦੇ ਹਾਂ, ਬੈਠਦੇ ਹਾਂ, ਉੱਠਦੇ ਹਾਂ।
ਹਾਂ
ਖੁੱਲ੍ਹੀ ਸਪੋਰਟ ਤਾਂ ਅਜੇ ਤੱਕ ਕਿਸੇ ਨੂੰ ਕਿਸੇ ਦੀ ਹੈ ਨਹੀਂ।
ਹਾਂ
ਸਾਡੇ ਨਾਲ ਮੈਨੂੰ ਪਤਾ ਵੱਡੀ ਤਾਦਾਦ ਦੇ ਵਿੱਚ ਅਕਾਲੀ ਦਲ ਦੇ ਵਰਕਰ ਮਤਲਬ ਸਾਡੇ ਨਾਲ ਟੱਚ ਨੇ, ਉਹ ਸਾਡੀ ਫੁੱਲ ਮਦਦ ਕਰ ਰਹੇ ਨੇ ਕਿਉਂਕਿ ਉਹਨਾਂ ਦਾ ਕੋਈ ਕੈਂਡੀਡੇਟ ਹੈ ਨਹੀਂ ਜੀ।
ਕੀ ਲੱਗ ਰਿਹਾ ਹੈਗਾ ਮਾਹੌਲ?
ਤੁਸੀਂ ਦੇਖੋ ਜੀ, ਸਾਰੀਆਂ ਪਾਰਟੀਆਂ ਨੇ ਮਤਲਬ ਕਿ ਰੋਡ ਸ਼ੋਅ ਦੀ ਪਰਮਿਸ਼ਨ ਲਈ, ਕੱਢਿਆ ਕਿਸੇ ਨੇ ਨਹੀਂ।
ਹਾਂਜੀ ਹਾਂਜੀ
ਉਹਦਾ ਕਾਰਨ ਇੱਕੋ ਇੱਕ ਆ, ਕਿਉਂਕਿ ਸਾਰਾ ਜਿਹੜਾ ਲੋਕਾਂ ਦਾ ਪਿਆਰ ਆ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਉਹ ਗੁਰਦੀਪ ਸਿੰਘ ਬਾਠ ਨਾਲ ਆ, ਵੀ ਹੋਰ ਕਿਤੇ ਉਹਨਾਂ ਉਹਨਾਂ ਨੂੰ ਇਹ ਡਰ ਹੋ ਗਿਆ ਵੀ ਭਾਈ ਅਸੀਂ ਕਿਤੇ ਜਮਾ ਹੀ ਨਾ ਅੱਜ ਕਲੀਅਰ ਹੋ ਜਾਵੇ ਵੀ ਭਾਈ ਇਹਨਾਂ ਨੂੰ ਵੋਟ ਨਹੀਂ ਪੈਂਦੀ, ਜਿਹੜੀ ਦਸ ਕੁ ਹਜ਼ਾਰ ਪੈਣੀ ਹੈ ਕਿਤੇ ਉਹ ਵੀ ਨਾ ਪਵੇ। ਸੋ ਇਸ ਕਰਕੇ ਉਹਨਾਂ ਨੇ ਕੋਈ ਰੋਡ ਸ਼ੋਅ ਨਹੀਂ ਕੱਢਿਆ। ਰੋਡ ਸ਼ੋਅ ਸਿਰਫ ਆਪਾਂ ਕੱਢ ਰਹੇ ਹਾਂ ਤੇ ਤੁਸੀਂ ਸਾਰਾ ਕਾਫਲਾ ਕਵਰ ਕਰੋ। ਤੁਹਾਨੂੰ ਤੁਸੀਂ ਦੇਖੋ ਵੀ ਸੈਂਕੜਿਆਂ ਦੀ ਗਿਣਤੀ 'ਚ ਗੱਡੀਆਂ, ਸੈਂਕੜਿਆਂ ਦੀ ਗਿਣਤੀ 'ਚ ਟਰੱਕ।
ਉਹ ਕਹਿੰਦੇ ਅਸੀਂ ਅਸੀਂ ਦੇਮਾਨ, ਕਹਿੰਦੇ ਅਸੀਂ ਆਮ ਆ, ਕਹਿੰਦੇ ਖਾਸ ਨੇ ਗੱਡੀਆਂ 'ਚ ਬਹਿ ਕੇ ਰੋਡ 'ਚੋਂ ਕੱਢ ਰਹੇ, ਇੱਕ ਇੱਕ ਬੰਦਾ ਬੈਠੇ ਗੱਡੀ।
ਤੇ ਉਹਨਾਂ ਉਹਨਾਂ ਨੂੰ ਇਹ ਪੁੱਛੋ, ਮੀਤ ਹੇਰ ਜੀ ਜੇ ਆਮ ਨੇ ਤੇ ਸਤਾਰਾਂ 'ਚ ਕਿਉਂ ਕੱਢਿਆ ਸੀ ਜੀ, ਉੱਨੀ 'ਚ ਕਿਉਂ ਕੱਢਿਆ ਸੀ, ਬਾਈ 'ਚ ਵੀ ਹਰ ਵਾਰ ਉਹ ਲਾਸਟ ਤੇ ਲਾਸਟ ਵਾਲੇ ਦਿਨ ਰੋਡ ਸ਼ੋਅ ਕੱਢਦੇ ਰਹੇ ਆ, ਤੇ ਅੱਜ ਕਿਉਂ ਨਹੀਂ ਕੱਢਿਆ? ਲੋਕਾਂ ਦਾ ਫਤਵਾ ਉਹਨਾਂ ਨੂੰ ਦਿਖਣ ਲੱਗ ਗਿਆ।
ਪਰ ਤੁਹਾਨੂੰ ਇਹ ਲੱਗਦਾਗਾ ਵੀ ਇੱਕ ਪਾਸੇ ਮੁੱਖ ਮੰਤਰੀ ਸਾਬਕਾ ਚਰਨਜੀਤ ਸਿੰਘ ਚੰਨੀ ਆਏ ਹੋਏ ਨੇ, ਉਹਨਾਂ ਦਾ ਵੀ ਇੱਕ ਪੈਦਲ ਮਾਰਚਾ ਨਾਲ ਉਹਨਾਂ ਦੇ ਐਲਓਪੀ ਨੇ ਕਾਲਾ ਢਿੱਲੋਂ, ਕਾਂਗਰਸ ਦਾ ਕੀ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਕਾਂਗਰਸ ਦਾ ਵੀ ਕੋਈ ਮੈਂ ਮੈਂ ਇਹ ਬੜੇ ਭਰੋਸੇ ਨਾਲ ਕਹਿ ਸਕਦਾ, ਕਿਉਂਕਿ ਲੋਕ ਨਾ ਲੋਕ ਨੇ ਜਿਹੜੇ ਉਹ ਬਰਨਾਲੇ ਦੇ ਬਹੁਤ ਸਿਆਣੇ ਨੇ।
ਜੀ
ਕਾਂਗਰਸ ਨੂੰ ਐਮਪੀ ਇਲੈਕਸ਼ਨ ਸਤਾਰਾਂ ਹਜ਼ਾਰ ਵੋਟ ਪਈ ਆ, ਕਿੱਥੋਂ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਾਂਗਰਸ ਜਿੱਤ ਜੂਗੀ? ਕਾਂਗਰਸ ਨੂੰ ਵੋਟ ਨਹੀਂ ਪੈ ਰਹੀ, ਵੋਟ ਸਿਰਫ ਤੇ ਸਿਰਫ ਟਰੱਕ ਨੂੰ ਪੈ ਰਹੀ।
ਇੱਕ ਜਿਹੜਾ ਇਹ ਆ ਵੀ ਬਾਠ ਨਾ ਤਾਂ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਬੋਲਦਾ, ਨਾ ਮੁੱਖ ਮੰਤਰੀ ਸਾਹਿਬ ਬਾਠ ਦੇ ਖਿਲਾਫ ਬੋਲਦੇ, ਕੀ ਲੱਗਦਾ ਦਾਲ ਕਾਲੀ ਆ ਕਿ ਦਾਲ 'ਚ ਕੁਛ ਕਾਲਾ ਹੈ?
ਦੋਨੇ ਹੀ ਸੱਚੇ ਨੇ।
ਦੋਨੇ ਸੱਚੇ ਆ। ਹਾਂ, ਮਤਲਬ ਮਤਲਬ ਮਤਲਬ
ਮਤਲਬ ਮਤਲਬ ਕੀ ਸਮਝੀਏ ਇਸ ਗੱਲ ਦਾ, ਮਤਲਬ ਕੀ ਸਮਝੀਏ?
ਇਸ ਗੱਲ ਦਾ ਮਤਲਬ ਇਹ ਸਮਝੋ, ਕਿਉਂਕਿ ਉਹਨਾਂ ਨੂੰ ਵੀ ਪਤਾ, ਦੇਖੋ ਦਿਲ ਹਰ ਬੰਦੇ ਦੇ ਅੰਦਰ ਹੁੰਦਾ, ਠੀਕ ਹੈ ਨਾ?
ਹਾਂ
ਕੋਈ ਵੀ ਇਨਸਾਨ ਮੁੱਖ ਮੰਤਰੀ ਬਣ ਜੇ, ਕੋਈ ਵੀ ਇਨਸਾਨ ਮੰਤਰੀ ਬਣ ਜੇ, ਦਿਲ ਤਾਂ ਉਹਦਾ ਜਾਣਦਾ ਹੁੰਦਾ ਨਾ ਵੀ ਉਹ ਸੱਚਾ ਕਿ ਝੂਠਾ।
ਹਾਂ
ਉਹਨਾਂ ਨੂੰ ਵੀ ਪਤਾ ਵੀ ਗੁਰਦੀਪ ਬਾਠ ਸੱਚਾ ਬੰਦਾ, ਵੀ ਇਹ ਸੱਚ ਦੇ ਸੱਚ ਦੀ ਲੜਾਈ ਲੜ ਰਿਹਾ, ਇਸ ਲਈ ਮੇਰੇ ਖਿਲਾਫ ਨਹੀਂ ਬੋਲ ਰਹੇ, ਕਿਉਂਕਿ ਮੈਂ ਕਿਹੜਾ ਕੋਈ ਕਰਪਸ਼ਨ ਕੀਤੀ ਆ?
ਹਾਂ
ਜੇ ਕਰਪਸ਼ਨ ਕੀਤੀ ਹੁੰਦੀ ਤਾਂ ਹੀ ਬੋਲਦੇ।
ਹਾਂ, ਅੱਜ ਤਾਂ ਇਕੱਠ ਉਹਨਾਂ ਦਾ ਵੀ ਬਹੁਤ ਹੈ।
ਕਦੋਂ ਜੀ? ਆ ਬਹੁਤ ਆ ਜੀ, ਹੈਗੇ ਸੀ ਪੰਜਾਹ ਜਾਣੇ।
ਪੰਜਾਹ ਜਾਣੇ ਸੀ, ਗਿਣ ਲਓ ਤੁਸੀਂ। ਹਾਂ,
ਹਾਂ, ਤੁਹਾਨੂੰ ਲੱਗ ਨਹੀਂ ਰਿਹਾ ਵੀ ਇੰਨਾ ਮੰਤਰੀ ਸੰਤਰੀ ਆਏ ਆ, ਐਮਐਲਏ ਆਏ ਆ, ਵੀ ਇਹਦਾ ਪ੍ਰਭਾਵ ਪਊ ਡੋਰ ਟੂ ਡੋਰ ਦਾ?
ਇਹਦਾ ਪ੍ਰਭਾਵ ਇਹੀ ਪਊ, ਜਿਹੜੀ ਬਾਰਾਂ ਹਜ਼ਾਰ ਪੈਣੀ ਸੀ ਉਹ ਮੈਨੂੰ ਲੱਗਦਾ ਅੱਠ ਹਜ਼ਾਰ ਰਹਿ ਜੂ ਇਹਨਾਂ ਦੀ, ਕਿਉਂਕਿ ਇਹ ਜਿਪਸੀਆਂ ਭਜਾਈ ਫਿਰਦੇ, ਲੋਕਾਂ ਨੂੰ ਦੁਖੀ ਕਰੀ ਜਾਂਦੇ ਆ।
ਹਾਂ ਹਾਂ, ਇੱਕ ਲਾਸਟ ਸਵਾਲ ਆ ਬਸ। ਹੁਣ ਇਹ ਤਾਂ ਨਹੀਂ ਹੋਊਗਾ ਜੇ ਤੁਸੀਂ ਇੱਥੋਂ ਸੀਟ ਕੱਢਦੇ ਹੋ ਫੇਰ ਤੁਸੀਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਬੈਠੋਗੇ?
ਦੇਖੋ ਜੀ ਰਤਨ ਵੀਰੇ, ਮੈਂ ਨਾ ਤਾਂ ਪਹਿਲਾਂ ਕੋਈ ਫੈਸਲਾ ਡਰਾਇੰਗ ਰੂਮ 'ਚ ਬੈਠ ਕੇ ਕੀਤਾ, ਨਾ ਆਉਣ ਵਾਲੇ ਦਿਨਾਂ 'ਚ ਕਰੂੰਗਾ।
ਹਾਂ,
ਲੋਕਾਂ ਤੋਂ ਪੁੱਛ ਕੇ ਮੈਂ ਫੈਸਲਾ ਲਵਾਂਗਾ, ਜੋ ਲੋਕ ਕਹਿਣਗੇ ਮੈਂ ਉਹ ਫੈਸਲਾ ਲਵਾਂਗਾ।
ਤੇ ਮੁਕਾਬਲਾ ਕਿਹਦੇ ਨਾਲ ਆ ਤੁਹਾਡਾ?
ਮੁਕਾਬਲਾ ਮੇਰਾ ਜੀ ਲੋਕਾਂ ਦੀਆਂ ਮੁਸ਼ਕਲਾਂ ਨਾਲ ਆ, ਲੋਕਾਂ ਦੀਆਂ ਸਮੱਸਿਆਵਾਂ ਨਾਲ ਆ, ਬਰਨਾਲੇ ਦੀ ਡਿਵੈਲਪਮੈਂਟ ਨਾਲ ਆ।
ਹਾਂ
ਲੀਡ ਕਿੰਨੀ ਲੀਡ ਕਿੰਨੀ ਲੱਗ ਰਹੀ ਹੈ ਤੁਹਾਨੂੰ?
ਦੇਖੋ ਇਹ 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 ਲੋਕ ਡਿਸਾਈਡ ਕਰਨਗੇ।
ਕੀ ਲੱਗ ਰਿਹਾ, ਕਿੰਨੀ ਵੋਟਾਂ ਪੈਣਗੀਆਂ ਤੁਹਾਨੂੰ?
ਬਹੁਤ ਚੰਗਾ ਮੈਂਡੇਟ ਆ ਜਿਹੜਾ ਮਿਲੂਗਾ।
ਜੀ, ਸੋ ਇਹ ਸੀ ਗੁਰਦੀਪ ਬਾਠ। ਸੋ ਗੁਰਦੀਪ ਬਾਠ ਨੇ ਵੱਡਾ ਦਾਅਵਾ ਕੀਤਾ ਗਾ ਖਾਸ ਕਰਕੇ ਮੁੱਖ ਮੰਤਰੀ ਵਾਲੇ ਸਵਾਲ ਤੋਂ ਲੈ ਕੇ। ਸੋ ਇਹ ਜਿਹੜੀਆਂ ਤਸਵੀਰਾਂ ਹੈਗੀਆਂ, ਇਹ ਬਰਨਾਲਾ ਦੇ ਸਦਰ ਬਾਜ਼ਾਰ ਦੀਆਂ ਤਸਵੀਰਾਂ ਹੈਗੀਆਂ। ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਜਿੱਥੇ ਦੇਖਣ ਨੂੰ ਮਿਲ ਰਹੀਆਂ ਹੈਗੀਆਂ। ਜਿਹੜਾ ਪੂਰਾ ਧਰਾਤਲ ਦੇ ਉੱਤੇ ਜਿਹੜਾ ਹੈਗਾ ਉਹ ਮੁਕਾਬਲੇ ਦੇ ਵਿੱਚ ਗੁਰਦੀਪ ਬਾਠ ਨੇ ਆਪਣੇ ਆਪ ਨੂੰ ਦੱਸ ਦਿੱਤਾ ਵੀ ਉਹ ਮੁਕਾਬਲੇ 'ਚ ਨੇ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ, ਉਹਨਾਂ ਨੇ ਕਹਿਤਾ ਵੀ ਮੁਕਾਬਲਾ ਸਾਡਾ ਹੀ ਆ, ਸਾਡਾ ਆਪੋ ਆਪਣਾ ਮੁਕਾਬਲਾ ਹੈਗਾ, ਅਸੀਂ ਆਪ ਦੀ ਸੀਟ ਕਲੀਅਰ ਕਰ ਚੁੱਕੇ ਹਾਂ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆਜ਼ਾਦ ਨੇੜੇ ਤੇੜੇ ਨਹੀਂ। ਸੋ ਇਹ ਬਰਨਾਲੇ ਦੇ ਲੋਕ ਤੇਈ ਤਰੀਕ ਨੂੰ ਦੱਸ ਦੇਣਗੇ ਵੀ ਕੀ ਰਹਿਣ ਵਾਲਾਗਾ। ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ।